ਹਾਂਜੀ, ਸਤਿ ਸ੍ਰੀ ਅਕਾਲ ਬਈ ਸਾਰਿਆਂ ਨੂੰ। ਤਾਂ ਬਈ ਆਪਾਂ 20-25 ਦਿਨ ਪਹਿਲਾਂ German Shepherd ਇੱਕ ਕੁੱਤੀ ਦਿੱਤੀ ਸੀਗੀ। ਤਾਂ ਮੰਨ ਲਾ ਵੀ ਕੁੱਤੀ ਸੀਗੀ ਆਪਣੇ ਗਵਾਂਢੀਆਂ ਦੀ, ਆਹ ਮੁੰਡਾ ਜਿਹੜਾ ਪਰਨੇ ਵਾਲਾ ਖੜਾ, ਇਹਨਾਂ ਦੀ ਕੁੱਤੀ ਸੀਗੀ ਤੇ ਇਹਨਾਂ ਨੇ ਗਿਫਟ ਕਰੀ ਸੀਗੀ ਬਈ ਤੁਹਾਨੂੰ। ਤੁਸੀਂ ਸਾਰਿਆਂ ਨੇ ਇੰਸਟਾ ਤੇ ਵੀਡੀਓ ਦੇਖੀ ਆ ਬਈ ਉਹ German Shepherd ਦੀ ਜਿਹੜੀ ਗਿਫਟ ਕਰੀ ਸੀ, ਤੇ ਬਹੁਤ ਸਾਰੇ ਭਰਾਵਾਂ ਦੇ ਕਮੈਂਟ ਵੀ ਆਉਂਦੇ ਸੀ ਵੀ ਸਾਨੂੰ ਦੇ ਦਿਓ, ਸਾਨੂੰ ਦੇ ਦਿਓ। ਤਾਂ ਬਈ ਆ ਗੋਪੀ ਹੋਰਾਂ ਦੀ ਭੈਣ ਦਾ ਘਰ ਆ ਤੇ ਕੁੱਤੀ ਬਈ ਇਹਨਾਂ ਨੂੰ ਦੇਤੀ ਸੀ ਹਨਾ। ਉਸ ਤੋਂ ਬਾਅਦ ਵੀਰੇ ਮੇਰੇ ਕੋਲੇ 5-7 ਦਿਨ ਹੋ ਗਏ, 10 ਦਿਨ ਹੋ ਗਏ, ਕੈਨੇਡਾ ਤੋਂ ਫੋਨ ਆਇਆ ਇੱਕ ਮੁੰਡੇ ਦਾ, ਕਹਿੰਦਾ ਬਈ ਕੁੱਤੀ ਸਾਡੀ ਹੈ, ਕਹਿੰਦਾ 1.5 ਮਹੀਨਾ ਹੋ ਗਿਆ ਕੁੱਤੀ ਭੱਜੀ ਨੂੰ। ਉਹ ਅੰਕਲ ਜੀ ਆ ਖੜੇ ਨੇ ਹਨਾ, ਇਹਨਾਂ ਦੇ ਬੇਟੇ ਦਾ ਫੋਨ ਆਇਆ। ਤੇ ਉਸ ਤੋਂ ਬਾਅਦ ਬਈ ਕਈ ਜਣਿਆਂ ਦੇ ਫੋਨ ਆਏ ਮੇਰੇ ਕੋਲੇ, ਮੇਰੇ ਜਾਣਕਾਰ ਦੇ, ਤੇ ਆ ਬਾਈ ਹੋਰਾਂ ਨੇ ਫੋਨ ਕਰਾਏ ਵੀ ਐਂ ਕਰਕੇ ਵੀ ਆਹ ਗੱਲਬਾਤ ਆ ਵੀ ਕੁੱਤੀ ਸਾਡੀ ਆ। ਤਾਂ ਬਈ ਅੱਜ ਆਪਾਂ ਉਹ ਚੀਜ਼ ਹੁਣ ਕਲੀਅਰ ਕਰਨ ਲੱਗੇ ਆਂਗੇ। ਜੇ ਆਹ ਬਾਈ ਹੋਰਾਂ ਦੀ ਕੁੱਤੀ ਹੋਈ ਤਾਂ ਬਈ ਆਹ ਬਾਈ ਲੈ ਜਾਣਗੇ, ਤੇ ਜੇ ਆਹ ਮੁੰਡੇ ਦੀ, ਜੇ ਮੰਨ ਲਾ ਮੈਨੂੰ ਤਾਂ ਵੀਰੇ ਮੈਂ ਇਹਨਾਂ ਦਾ ਗਵਾਂਢੀ ਆ, ਮੈਨੂੰ ਤਾਂ ਪਰਸਨਲੀ ਪਤਾ ਵੀ ਇਹਨਾਂ ਦੀ ਆ ਹਨਾ। ਤਾਂ ਇਹਨਾਂ ਨੂੰ ਡਾਊਟ ਆ, ਮੰਨ ਲਾ ਵੀ ਸ਼ੱਕ ਆ ਹਨਾ ਵੀ ਕਿਤੇ ਸਾਡੀ ਹੋਵੇ। ਚਲੋ ਬਈ ਜਿਹਦਾ ਜਾਨਵਰ ਹੁੰਦਾ ਬੰਦਾ ਲੱਭਦਾ ਹੀ ਹੁੰਦਾ। ਤਾਂ ਚਲੋ ਆਜੋ ਬਈ ਫਿਰ ਆਪਾਂ ਚੱਲਦੇ ਆਂ। ਤੇ ਇੱਧਰ ਜਾਨਵਰ ਆ ਮੇਰੇ ਖਿਆਲ 'ਚ, ਇੱਧਰ ਆ ਕੁੱਤੀ, ਤਾਂ ਦੇਖਦੇ ਆਂ ਬਈ। ਬਾਈ ਖੋਲ ਹੀ ਦਿਓ, ਉੱਥੇ ਹੀ ਖੋਲ ਦਿਓ, ਆਪਾਂ ਇੱਥੇ ਹੀ ਦੇਖ ਲੈਂਦੇ ਆਂ ਕੁੱਤੀ ਬਾਹਰ ਆਊ ਕਿ ਨਹੀਂ। ਇੱਥੇ ਹੀ ਲਿਆਓ, ਉਰੀ ਖੜ ਜਾਂਦੇ ਆਪਾਂ, ਉੱਥੋਂ ਛੱਡ ਦਿਓ ਬਈ ਖੁੱਲੀ। ਤਾਂ ਦੇਖਦੇ ਆਂ ਬਈ ਹੁਣ ਕਿਹਦੇ ਕੋਲੇ ਜਾਂਦੀ ਆ। ਆ ਅੰਕਲ ਜੀ ਕਹਿੰਦੇ ਨੇ ਸਾਡੀ ਆ ਤੇ ਉਹ ਮੁੰਡਾ ਕਹਿੰਦਾ ਸਾਡੀ ਆ। ਤਾਂ ਬਈ ਆਹ ਚੱਕਰ ਆ, ਹੁਣ ਦੇਖਦੇ ਆ। ਇਧਰੋਂ ਆਊਗੀ ਬਈ ਕੁੱਤੀ, ਆ ਗਈ ਬਈ ਕੁੱਤੀ। ਤਾਂ ਬਈ ਉਰੇ 10 ਬੰਦੇ ਖੜੇ ਆਂਗੇ। ਉਹ ਗਈ ਬਈ ਉਹ ਮੁੰਡੇ ਕੋਲੇ, ਦੇਖੋ ਆ ਗਈ ਬਈ। ਉਰੇ ਖੜੇ ਆ ਬਈ ਤਿੰਨ ਬੰਦੇ ਇੱਧਰ ਖੜੇ ਆ ਤੇ ਤਿੰਨ ਖੜੇ ਆ ਇੱਧਰ ਤੇ ਸੱਤਵਾਂ ਮੈਂ ਬਈ। ਉਹ ਲਾ ਲੀਆਂ ਟਾਂਗੀਆਂ ਜਾਨਵਰ ਨੇ। ਦੇਖੋ ਦੇਖੋ ਬਈ, ਦੇਖੋ ਬਈ ਲਾਡ ਕਰਦੀ। ਇਹ ਵੀ 20-25 ਦਿਨਾਂ ਬਾਅਦ ਮਿਲੀ ਆ ਮੁੰਡੇ ਨੂੰ। ਅੰਕਲ ਜੀ ਹੁਣ ਤਸੱਲੀ ਕਰ ਲਓ ਜੀ।
ਵੀਡੀਓ ਬਣਾ ਤੂੰ ਵੀ ਦੇਖ ਕਰਾ ਦੇ।
ਨਾ ਨਾ, ਤਸੱਲੀ ਕਰ ਲਓ ਜੀ, ਕੋਈ ਨਹੀਂ।
ਨਹੀਂ, ਅਸੀਂ ਦੱਸ ਦੋ ਵੀ ਤੁਹਾਡੀ ਹੈ ਤੇ ਤੁਹਾਨੂੰ ਪਛਾਣ ਤਾਂ ਹੋਊ ਮਾੜੀ।
ਹਾਂ ਹਾਂ, ਉਹੀ ਗੱਲ ਆ, ਉਹੀ ਗੱਲ ਆ, ਉਹ ਤਾਂ ਆਉਣ ਸਾਰੀ ਟਾਂਗੀਆਂ ਲਾ ਲੀਆਂ।
ਇਹਦਾ ਕੱਦ ਵੀ ਛੋਟਾ ਆਪਣੀ ਨਾਲ ਮਾੜਾ ਜਿਹਾ, ਆਪਣੀ ਕੁੱਤੀ ਨਾਲੋਂ ਕੱਦ ਛੋਟਾ ਹੈ ਮਾੜਾ ਜਿਹਾ।
ਅੱਛਾ, ਇਹਦਾ ਛੋਟਾ ਹੀ ਕੱਦ। ਮੰਨ ਲਓ ਕਿ ਤੁਹਾਡੇ ਕਹਿਣ ਦਾ ਮਤਲਬ ਵੀ ਉਹ ਨਹੀਂ ਹੈਗੀ ਕੁੱਤੀ ਇਹ।
ਕੱਲੀ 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 ਇੱਧਰ ਹੋ ਕੇ ਦੇਖ ਲੈ ਕੱਦ। ਨਹੀਂ ਨਹੀਂ, ਕੱਦ ਛੋਟਾ ਹੈ।
ਨਹੀਂ ਨਹੀਂ, ਜਾਨਵਰ ਹੁੰਦਾ ਤਾਂ ਬਈ ਜਾਂਦਾ ਹੈਗਾ। ਦੇਖੋ ਉਹ ਮੁੰਡੇ ਕੋਲੇ ਯਾਰ, ਸਾਡੇ ਕੋਲੇ ਇੱਕ ਬੰਦੇ ਕੋਲੇ ਵੀ ਨਹੀਂ ਆਈ, ਉਹਦੇ ਕੋਲੇ ਉਹਦੀਆਂ ਟਾਂਗੀਆਂ ਲਾ ਲੀਆਂ ਤੇ ਆਹ ਬਹਿ ਗਈ ਜਮਾ ਉਹਦੇ ਕੋਲੇ। ਤੇ ਇੱਧਰ ਬਈ ਅਸੀਂ 10 8-10 ਬੰਦੇ ਖੜੇ ਆ, ਦੇਖ ਲਓ ਕਿਸੇ ਕੋਲੇ ਨਹੀਂ ਗਈ ਹੈਗੀ। ਜਾਨਵਰ ਬਈ ਜਦੋਂ ਮਾਲਕ ਕੋਲੇ ਮਾਲਕ ਨੂੰ ਕਈ ਦਿਨਾਂ ਬਾਅਦ ਮਿਲਦਾ ਤਾਂ ਬਈ ਉਹ ਟਾਂਗੀਆਂ ਲਾਉਂਦਾ ਗਾ ਹਨਾ, ਜਿਵੇਂ ਇਹਨੇ ਲਾਈਆਂ ਸੀ। ਬਾਕੀ ਅੰਕਲ ਜੀ ਹਨਾ ਆਪ ਹੀ ਇਹਨਾਂ ਨੇ ਦੱਸਤਾ ਵੀ ਹਨਾ ਵੀ ਸਾਡੀ ਕੁੱਤੀ ਦਾ ਕੱਦ ਛੋਟਾ ਸੀ ਇਹਦੇ ਨਾਲੋਂ ਵੀ। ਇਹ ਤੋਂ ਵੱਡਾ ਹੈ। ਅੱਛਾ ਹਾਂ, ਅੰਕਲ ਜੀ ਨੇ ਦੱਸਤਾ ਬਾਕੀ ਵੀ ਇਹ ਤੋਂ ਕੱਦ ਵੱਡਾ ਹੈਗਾ ਵੀ ਉਹ ਨਹੀਂ ਹੈਗੀ ਇਹ। ਇੱਧਰ ਆ ਜਾ, ਚੱਲ ਅੰਦਰ। ਤਾਂ ਬਈ ਆਹ ਮਸਲਾ ਸੀਗਾ, ਕਈ ਦਿਨ ਹੋ ਗਏ ਸੀ, 10-15 ਦਿਨ, ਤੇ ਪਹਿਲਾਂ ਮੇਰੇ ਕੋਲੇ ਟਾਈਮ ਨਹੀਂ ਸੀ, ਤੇ ਅੱਜ ਬਾਈ ਹੋਰਾਂ ਨੂੰ ਨਾਲ ਲਿਆ ਕੇ ਤੇ ਬਾਈ ਹੋਰਾਂ ਦੀ ਤਸੱਲੀ ਕਰਾਈ ਹੈਗੀ। ਤਾਂ ਬਾਕੀ ਬਈ ਹਨਾ ਚਲੋ ਡਾਊਟ ਸਭ ਨੂੰ ਹੋ ਜਾਂਦਾ, ਕਈ ਵਾਰ ਭੁਲੇਖਾ ਲੱਗ ਜਾਂਦਾ। ਊਂ ਬਾਈ ਹੋਰਾਂ ਨੂੰ ਅਸੀਂ ਕਿਹਾ ਸੀਗਾ ਵੀ ਕੁੱਤੀ ਨਹੀਂ ਹੈਗੀ ਹਨਾ, ਮੈਂ ਕਿਉਂਕਿ ਮੇਰੇ ਅੱਖਾਂ ਸਾਹਮਣੇ ਵੱਡੀ ਹੋਈ ਆ ਬਈ ਆਹ ਕੁੱਤੀ ਹਨਾ। ਪਰ ਅੰਕਲ ਜੀ ਕਹਿੰਦੇ ਚਲੋ ਸਾਨੂੰ ਇੱਕ ਵਾਰੀ ਦਿਖਾ ਦਿਓ, ਸਾਡਾ ਸ਼ੱਕ ਦੂਰ ਹੋ ਜੂ। ਤਾਂ ਚਲੋ ਬਈ ਅੱਜ ਆਹ ਗੱਲ ਕਲੀਅਰ ਹੋ ਗਈ। ਠੀਕ ਹੈ ਅੰਕਲ ਜੀ, ਬਸ ਸਤਿ ਸ੍ਰੀ ਅਕਾਲ ਜੀ, ਧੰਨਵਾਦ ਜੀ।